ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫਿਟਿੰਗ ਵਾਲੀ ਸਿਲਾਈ ਲਾਉਣੀ ਦੱਸਾਂਗੇ ਵੀ ਆਪਾਂ ਫਿਟਿੰਗ ਵਾਲੀ ਸਿਲਾਈ ਕਿੱਦਾਂ ਲਾਉਣੀ ਆ। ਦੇਖੋ, ਜਦੋਂ ਨਾ ਆਪਾਂ ਪਲੇਟਸ ਪਾ ਲੈਂਦੇ ਆ, ਆਹ ਵਾਲੀਆਂ ਸਾਈਡ ਵਾਲੀਆਂ ਪਲੇਟਸ ਪਾ ਲੈਂਦੇ ਆ, ਤਾਂ ਜਿਹੜਾ ਆਪਣਾ ਆਹ ਵਾਲਾ ਕੱਪੜਾ ਦੇਖੋ ਜੀ, ਇਹ ਤਕਰੀਬਨ ਅੱਧੇ ਇੰਚ ਵਾਂਗੂ ਆਹ ਵਾਲਾ ਕੱਪੜਾ ਆਪਣਾ ਘਟ ਜਾਂਦਾ। ਆਹ ਵਾਲਾ ਕੱਪੜਾ ਤਾਂ ਉਨਾ ਹੀ ਰਹਿੰਦਾ, ਆਹ ਪਲੇਟ ਤੋਂ ਉੱਪਰ ਵਾਲਾ ਕੱਪੜਾ ਜਾਂਦਾ ਆਪਣਾ ਘਟ। ਉਹਦੇ ਕਰਕੇ ਨਾ ਆਪਣੀ ਆਹ ਵਾਲੀ ਵੀ ਜਿਹੜੀ ਫਿਟਿੰਗ ਵਾਲੀ ਸਿਲਾਈ ਆ, ਤੁਸੀਂ ਦੇਖਿਓ ਫਿਰ ਇੱਕ ਇੱਥੇ ਰਹਿ ਜਾਂਦੀ ਆ ਤੇ ਦੂਸਰੀ ਦੇਖੋ ਇੱਥੇ ਰਹਿ ਜਾਂਦੀ ਆ। ਇਹ ਆਪਾਂ ਕੀ ਕੀਤਾ, ਉਹਦੇ ਲਈ ਆਪਾਂ ਕੀ ਕਰਨਾ, ਮੇਰੀ ਪਹਿਲਾਂ ਨਿਸ਼ਾਨੀ ਲਾਈ ਹੋਈ ਹੈਗੀ, ਤੁਸੀਂ ਨਾ ਦੁਬਾਰਾ ਫਿਟਿੰਗ ਨਾਪਣੀ ਆ। ਦੇਖੋ, ਉੱਪਰੋਂ ਤਾਂ ਉਨੀ ਹੈਗੀ, ਹਿੱਪ ਵੀ ਜਿੰਨੀ ਆਪਾਂ ਨਿਸ਼ਾਨ ਲਾਇਆ ਸੀ ਉਨੀ ਹੋਈ ਆ। ਜਿਹੜੀ ਆਪਣੀ ਕਮਰ ਵਾਲੀ ਸਿਲਾਈ ਆ, ਦੇਖੋ ਇਹਨਾਂ ਦੀ ਕਮਰ 16 ਇੰਚ ਸੀ, ਆਪਾਂ ਦੁਬਾਰਾ ਨਾਪੀ ਆ, ਠੀਕ ਹੈ ਜੀ। ਆ ਦੇਖੋ, ਆਪਾਂ ਦੁਬਾਰਾ ਕਮਰ ਨਾਪੀ ਆ, ਤਕਰੀਬਨ ਇੱਥੋਂ ਅੱਧੇ ਇੰਚ ਦਾ ਫਰਕ ਪੈ ਗਿਆ, ਠੀਕ ਹੈ ਜੀ, ਕਿਉਂਕਿ ਇੱਕ ਸਿਲਾਈ ਉੱਪਰ ਰਹਿ ਜਾਂਦੀ ਹੈਗੀ, ਆਹ ਵਾਲੀ ਇੱਥੇ ਰਹਿ ਜਾਂਦੀ ਆ ਤੇ ਆਹ ਵਾਲੀ ਇੱਥੇ ਰਹਿ ਜਾਂਦੀ ਆ। ਇਹ ਕਮਰ ਦਾ ਨਿਸ਼ਾਨ ਆਪਾਂ ਦੁਬਾਰਾ ਨਾਪ ਕੇ ਦੇਖੋ, ਦੁਬਾਰਾ ਹਿੱਪ ਦੇ ਨਾਲ ਮਿਲਾਇਆ ਗਾ ਸਕੇਲ ਦੇ ਨਾਲ ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਮਿਲਾਇਆ। ਇੱਥੇ ਤਾਂ ਉਨਾ ਹੀ ਸੀਗਾ, ਆ ਕਮਰ ਕੋਲੇ ਨਾ ਇੰਨਾ ਇੰਚ, ਤਕਰੀਬਨ ਅੱਧੇ ਇੰਚ ਦਾ ਫਰਕ ਪੈ ਗਿਆ। ਜੇ ਆਪਾਂ ਉਸੇ ਤਰ੍ਹਾਂ ਹੀ ਅੰਦਾਜ਼ੇ ਨਾਲ ਸਿਲਾਈ ਲਾ ਲੈਂਦੇ ਤਾਂ ਆਪਣੀ ਜਿਹੜੀ ਫਿਟਿੰਗ ਸੀ ਉਹ ਪਰਫੈਕਟ ਨਹੀਂ ਸੀ ਬਣਨੀ। ਦੂਸਰੀ ਗੱਲ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਜਿਹੜਾ ਪਲੇਟਸ 'ਚ ਕੱਪੜਾ ਘਟ ਜਾਂਦਾ ਆਪਾਂ ਉਹ ਕਿਵੇਂ ਪੂਰਾ ਕਰਨਾ। ਦੇਖੋ, ਤੁਹਾਨੂੰ ਆਪਾਂ ਉਹ ਵੀ ਦੱਸਦੇ ਹਾਂ, ਜਿਹੜੀ ਆਪਣੀ ਫਿਟਿੰਗ ਸਹੀ ਨਹੀਂ ਬਣਦੀ ਪਲੇਟਸ ਪਾਉਣ ਤੋਂ ਬਾਅਦ, ਆਪਾਂ ਨੂੰ ਫਿਟਿੰਗ ਦੀ ਕਮਰ ਵਾਲੀ ਨਿਸ਼ਾਨ ਦੁਬਾਰਾ ਨਾਪ ਕੇ ਦੁਬਾਰਾ ਸਕੇਲ ਜਾਂ ਇੰਚੀ ਟੇਪ ਨਾਲ ਨਿਸ਼ਾਨ ਲਾਉਣਾ ਚਾਹੀਦਾ ਹੈਗਾ। ਜਿਹੜਾ ਦੇਖੋ ਹੁਣ ਆਪਣਾ ਆਹ ਵਾਲਾ ਕੱਪੜਾ ਘਟ ਗਿਆ ਨਾ, ਦੇਖੋ ਇੰਨਾ ਘਟ ਗਿਆ, ਇੱਥੋਂ ਤਾਂ ਹੈਗਾ ਇਹ ਪੂਰਾ, ਇਹ ਇੰਨਾ ਫਰਕ ਪੈ ਗਿਆ। ਇਹ ਇੰਨਾ ਫਰਕ ਦੇਖੋ ਜੀ ਆਪਾਂ ਇੰਨਾ ਹੀ ਰੱਖਣਾ। ਜੇ ਆਪਾਂ ਐਦਾਂ ਨਾ ਮਤਲਬ ਕਿ ਦੋਵੇਂ ਕੱਪੜਿਆਂ ਨੂੰ ਇਕੱਠੇ ਕਰਕੇ ਸਿਲਾਈ ਲਾ ਦਾਂਗੇ, ਦੇਖੋ ਇੱਥੇ ਤੱਕ ਤਾਂ ਇਹਨੇ ਆ ਜਾਣਾ ਬਰਾਬਰ, ਇੱਥੋਂ ਇਹਨੇ ਇੰਨਾ ਬਾਹਰ ਨਿਕਲ ਜਾਣਾ, ਇੱਥੋਂ ਵੀ ਆਪਣੀ ਫਿਟਿੰਗ ਦਾ ਫਰਕ ਪੈ ਜੂ ਤੇ ਇੱਥੋਂ ਬ੍ਰੈਸਟ ਕੋਲੋਂ ਆਪਾਂ ਨੂੰ ਘੁੱਟਣ ਮਹਿਸੂਸ ਹੋਣ ਲੱਗ ਜੂ। ਇਸ ਲਈ ਆਪਾਂ ਇਹ ਜਿੰਨਾ ਘੱਟ ਆ ਦੇਖੋ ਉਹ ਐਦਾਂ ਹੀ ਰੱਖਣਾ ਗਾ, ਇੰਨਾ ਘੱਟ ਆ ਐਦਾਂ ਹੀ ਰੱਖਣਾ। ਦੂਸਰੀ ਗੱਲ, ਆਪਾਂ 1 ਇੰਚ ਕਰ ਦੇਣਾ ਕਮੀਜ਼ ਡਾਊਨ, ਫਰੰਟ ਵਾਲਾ ਪੱਲਾ ਆਪਾਂ ਪਿਛਲੇ ਪੱਲੇ ਦੇ ਨਾਲੋਂ ਡਾਊਨ ਕਰਕੇ ਲਾਉਣਾ। 1 ਇੰਚ ਵੀ ਕਰ ਸਕਦੇ ਹੋ ਤੁਸੀਂ, ਅੱਧਾ ਇੰਚ ਵੀ ਕਰ ਸਕਦੇ ਹੋ, ਪਰ ਕਰਨਾ ਜ਼ਰੂਰ ਹੈਗਾ। ਤੇ ਹੁਣ ਆਪਾਂ ਤੁਹਾਨੂੰ ਸਾਈਡ ਵਾਲੀ ਸਿਲਾਈ ਲਾ ਕੇ ਦਿਖਾਉਣੇ ਆਂਗੇ ਵੀ ਕਿਸ ਤਰ੍ਹਾਂ ਲਾਉਣੀ ਆ। ਦੇਖੋ ਜੀ, ਇਸ ਤਰ੍ਹਾਂ ਆਪਣਾ ਆਹ ਵਾਲਾ ਕੱਪੜਾ ਐਦਾਂ ਹੀ ਰੱਖਣਾਗਾ, ਐਦਾਂ ਹੀ ਰੱਖ ਕੇ ਆਪਾਂ ਐਦਾਂ ਸਿਲਾਈ ਲਾ ਲੈਣੀ ਆ। ਆ ਦੇਖੋ, ਆ ਜਿਹੜਾ ਆਪਣੇ ਕੱਪੜੇ 'ਚ ਵਾਧ ਘਾਟ ਸੀ ਆਪਾਂ ਇਦਾਂ ਹੀ ਰੱਖਣੀ ਆ।
ਆ ਦੇਖੋ, ਇੱਥੋਂ ਆ ਕੇ ਆਪਣਾ ਜਿਹੜਾ ਕੱਪੜਾ ਹੈਗਾ, ਇੱਥੋਂ ਆ ਕੇ ਆਪਣਾ ਕੱਪੜਾ ਪੂਰਾ ਹੋ ਗਿਆ। ਪਲੇਟ ਤੋਂ ਉੱਪਰ ਉੱਪਰ ਆਪਣਾ ਕੱਪੜਾ ਸੀਗਾ ਜੀ ਘੱਟ। ਪਲੇਟ ਚਾਹੇ ਤੁਸੀਂ ਐਦਾਂ ਕਰ ਲਓ, ਚਾਹੇ ਤੁਸੀਂ ਐਦਾਂ ਕਰ ਲਓ, ਇਹ ਤੁਹਾਡੀ ਆਪਣੀ ਚੋਇਸ ਹੈ। ਲਓ ਜੀ, ਇੱਥੇ ਨਾ ਹੁਣ ਆਪਾਂ ਜਿੱਥੇ ਆਪਣਾ ਹਿੱਪ ਦਾ ਨਿਸ਼ਾਨ ਸੀਗਾ, ਆਪਾਂ ਇੱਥੇ ਸੂਈ ਵਿੱਚ ਹੀ ਰੱਖਣੀ ਆ। ਸੂਈ ਕੱਪੜੇ ਦੇ ਅੰਦਰ ਰੱਖ ਕੇ ਇੱਥੇ ਤੱਕ ਤਾਂ ਦੇਖੋ ਆਪਾਂ ਸਿਲਾਈ ਦੇ ਉੱਪਰ ਹੀ ਸਿਲਾਈ ਲਾਉਣੀ ਆ, ਇਹ ਇਸ ਤਰ੍ਹਾਂ। ਇੱਥੋਂ ਆਪਾਂ ਇੱਕ ਇੱਕ ਪੈਰ ਦਾ ਪਾ ਦੇਣਾ ਫਰਕ, ਤਾਂ ਕਿ ਜੇ ਆਪਾਂ ਨੂੰ ਆਪਣਾ ਕੁੜਤੀ ਟਾਈਟ ਲੱਗਦੀ ਆ ਤਾਂ ਇੱਕ ਸਿਲਾਈ ਉਧੇੜ ਸਕਦੇ ਆ ਤੇ ਇੱਕ ਰੱਖ ਸਕਦੇ ਆ। ਆ ਦੇਖੋ, ਇੱਥੇ ਆ ਕੇ ਆਪਾਂ ਫਿਰ ਸਿਲਾਈ ਨਾਲ ਮਿਲਾ ਦੇਣੀ ਆ। ਆ ਲਓ ਜੀ, ਆ ਲੱਗ ਗਈ ਆਪਣੀ ਸਾਈਡ ਸਿਲਾਈ। ਹੁਣ ਆਪਾਂ ਲਾਵਾਂਗੇ ਜੀ ਦੂਸਰੀ ਸਾਈਡ ਸਿਲਾਈ। ਦੂਸਰੀ ਸਾਈਡ ਸਿਲਾਈ ਲਾਉਣ ਤੋਂ ਬਾਅਦ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਵਾਂਗੇ। ਆ ਦੇਖੋ ਜੀ, ਆਪਾਂ ਦੋਵੇਂ ਪਾਸੇ ਸਾਈਡ ਸਿਲਾਈ ਲਾ ਲਈ। ਹੁਣ ਆਪਾਂ ਜਿਹੜਾ ਐਕਸਟਰਾ ਕੱਪੜਾ ਵਾ, ਇਹਦੀ ਆਪਾਂ ਇੱਥੋਂ ਕਟਿੰਗ ਕਰ ਦੇਣੀ ਆ। ਇਹ ਇਸ ਤਰ੍ਹਾਂ, ਇਹ ਧੁਰ ਤੱਕ ਨਹੀਂ ਲੈ ਕੇ ਜਾਣੀ ਹੈਗੀ ਆਪਾਂ। ਲਓ ਜੀ, ਹੁਣ ਨਾ ਜਿਹੜਾ ਆਪਣਾ ਕਮੀਜ਼ ਦਾ ਮਤਲਬ ਕਿ ਤੀਰੇ ਵਾਲਾ ਸੈਂਟਰ ਹੈਗਾ ਤੇ ਜਿਹੜਾ ਆਪਣਾ ਬਾਂਹ ਦਾ ਸੈਂਟਰ ਆ, ਉਹ ਦੇਖੋ ਜੀ ਆਹ ਵਾਲਾ ਹੋ ਗਿਆ। ਆ ਦੇਖੋ, ਚਾਹੇ ਤੁਸੀਂ ਕੱਟ ਲਗਾ ਲਓ, ਆਹ ਵਾਲਾ ਹੋ ਗਿਆ। ਜਦੋਂ ਨਾ ਆਪਣਾ ਇੰਨਾ ਫਰੰਟ ਵਾਲਾ ਪੱਲਾ ਨੀਚੇ ਨੂੰ ਡਾਊਨ ਰਹੂਗਾ ਫਰੰਟ ਵਾਲੇ ਪਾਸੇ, ਤਾਂ ਜਿਹੜਾ ਆਪਣਾ ਫਰੰਟ ਵਾਲਾ ਗਲਾ ਗਾ, ਉਹ ਕਦੇ ਵੀ ਪਿੱਛੇ ਨੂੰ ਨਹੀਂ ਜਾਊਗਾ। ਆਪਣਾ ਗਲਾ ਬਿਲਕੁਲ ਆਪਣੇ ਫਰੰਟ ਵਾਲੇ ਪਾਸੇ ਗਲੇ ਤੇ ਟਿਕਿਆ ਰਹੂਗਾ, ਨੈਕ ਤੇ। ਤੇ ਆਪਣੀ ਜਿਹੜੀ ਫਿਟਿੰਗ ਆ, ਇਹ ਚੀਜ਼ ਦੇ ਨਾਲ ਬਹੁਤ ਪ੍ਰੋਪਰ ਆਉਂਦੀ ਆ। ਚਾਹੇ ਤਾਂ ਤੁਸੀਂ ਕਟਿੰਗ ਕਰਨ ਟਾਈਮ ਮਤਲਬ ਕਿ ਫਰੰਟ ਵਾਲਾ ਪੱਲਾ ਡਾਊਨ ਰੱਖ ਕੇ ਕਟਿੰਗ ਕਰਿਆ ਕਰੋ, ਚਾਹੇ ਤੁਸੀਂ ਜਦੋਂ ਤੁਸੀਂ ਸਾਈਡ ਸਿਲਾਈ, ਮੈਂ ਦੇਖੋ ਜੀ ਕਟਿੰਗ 'ਚ ਤਾਂ ਕਰਦੀ ਨਹੀਂ, ਮੈਂ ਜਦੋਂ ਨਾ ਸਾਈਡ ਸਿਲਾਈ ਲਾਉਣੀ ਆ ਤਾਂ ਫਰੰਟ ਵਾਲਾ ਪੱਲਾ 1 ਇੰਚ ਜਾਂ ਅੱਧਾ ਇੰਚ ਜ਼ਰੂਰ ਡਾਊਨ ਕਰਨਾ ਗਾ। ਹੁਣ ਆਪਾਂ ਤੁਹਾਨੂੰ ਬਾਂਹ ਦੀ ਸਿਲਾਈ ਲਾ ਕੇ ਦਿਖਾਵਾਂਗੇ ਵੀ ਬਾਂਹ ਅਟੈਚ ਕਿੱਦਾਂ ਕਰਨੀ ਆ। ਦੇਖੋ ਜੀ, ਬਾਂਹ ਦੀ ਆਪਣੀ ਫਿਟਿੰਗ ਵਾਲੀ ਸਿਲਾਈ ਲਾਈ ਹੋਈ ਹੈਗੀ, ਬਾਂਹ ਦੀ ਫਿਟਿੰਗ ਵਾਲੀ ਸਿਲਾਈ ਲੱਗੀ ਹੋਈ ਆ। ਬਾਂਹ ਨਾਪਣੀ ਕਿੱਦਾਂ ਗੀ, ਇਹ ਆਪਾਂ ਕਟਿੰਗ ਵਾਲੀ ਵੀਡੀਓ ਦੇ ਵਿੱਚ ਇਹ ਸੂਟ ਦੀ ਆਪਣੀ ਕਟਿੰਗ ਦੀ ਵੀਡੀਓ ਪਾਈ ਹੋਈ ਆ। ਉਹਦੇ ਵਿੱਚ ਆਪਾਂ ਕਿੱਦਾਂ ਮੋਢੇ ਦਾ ਨਾਪ ਲੈ ਕੇ ਬਾਂਹ ਨਾਪੀ ਸੀ, ਉਹਦੇ ਅਕੋਰਡਿੰਗ ਹੀ ਦੇਖੋ ਆਪਾਂ ਆਹ ਵਾਲੀ ਸਿਲਾਈ ਲਾਈ ਆ, ਉਹਦੇ ਅਕੋਰਡਿੰਗ ਹੀ ਆਪਾਂ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਲਾਈ ਆ। ਹੁਣ ਆਪਾਂ ਸਿਲਾਈ ਲਾਉਣ, ਮਤਲਬ ਕਿ ਜਿਹੜੀ ਬਾਂਹ ਦੀ ਆਪਾਂ ਸਿਲਾਈ ਆ, ਉਹ ਕਿੱਦਾਂ ਲਾਉਣੀ ਆ। ਦੇਖੋ ਜੀ, ਬਾਂਹ ਤਾਂ ਰੱਖਣੀ ਕਰਨੀ ਆ ਆਪਾਂ ਸਿੱਧੀ। ਆ ਦੇਖੋ, ਬਾਂਹ ਸਿੱਧੀ ਆ, ਕਮੀਜ਼ ਆਪਣਾ ਉਲਟਾ ਗਾ। ਆਪਾਂ ਬਾਂਹ ਨੂੰ ਕਮੀਜ਼ ਦੇ ਅੰਦਰ ਕਰ ਲੈਣਾ ਇਸ ਤਰ੍ਹਾਂ।
ਅੰਦਰ ਕਰਕੇ ਦੇਖੋ ਜਿਹੜੀ ਆਹ ਫਿਟਿੰਗ ਵਾਲੀ ਸਿਲਾਈ ਹੈਗੀ, ਇਹਨੂੰ ਆਪਾਂ ਆਹ ਵਾਲੀ ਫਿਟਿੰਗ ਵਾਲੀ ਸਿਲਾਈ ਦੇ ਨਾਲ ਇਸ ਤਰ੍ਹਾਂ ਮਿਲਾਉਣਾ ਗਾ। ਲਓ ਜੀ, ਇਸ ਤਰ੍ਹਾਂ ਵਾਲੀ ਸਿਲਾਈ ਨੂੰ ਬਿਲਕੁਲ ਬਰਾਬਰ ਮਿਲਾਉਣਾ ਆਪਾਂ ਇਸ ਤਰ੍ਹਾਂ। ਆਪਾਂ ਸਿਲਾਈ ਨੂੰ ਮਿਲਾਉਣ ਤੋਂ ਬਾਅਦ ਇਸ ਤਰ੍ਹਾਂ ਜੀ ਆਪਾਂ ਹੁਣ ਸਿਲਾਈ ਲਾਵਾਂਗੇ। ਦੇਖੋ, ਮੋਢੇ ਤੇ ਤਾਂ ਆਪਣੇ ਆਹ ਵਾਲੀ ਸਿਲਾਈ ਲੱਗੀ ਹੋਈ ਹੋਈ ਆ, ਲਾਈਨਿੰਗ ਅਟੈਚ ਕੀਤੀ ਸੀ ਜਦੋਂ। ਜਿਹੜੀ ਬਾਂਹ ਵਾਲੀ ਹੈ, ਇਹਦੇ ਉੱਤੇ ਦੀ ਵੀ ਤੁਸੀਂ ਲਾ ਸਕਦੇ ਹੋਗੇ। ਦੇਖੋ, ਆਪਣੀ ਲਾਈ ਨਹੀਂ ਹੋਈ। ਜੇ ਤੁਹਾਨੂੰ ਮਤਲਬ ਕਿ ਲਾਈਨਿੰਗ ਵਾਲੀ ਕੁੜਤੀ ਸਟਿਚ ਕਰਨ 'ਚ ਕੋਈ ਪ੍ਰੋਬਲਮ ਆ, ਤੁਸੀਂ ਬਾਂਹ ਦੀ ਲਾਈਨਿੰਗ ਨੂੰ ਵੀ ਮੋਟੇ ਬਖੇ ਦੇ ਨਾਲ ਬਾਂਹ ਦੇ ਕੱਪੜੇ ਦੇ ਨਾਲ ਅਟੈਚ ਕਰ ਸਕਦੇ ਹੋ। ਆ ਲਓ ਜੀ, ਇਸ ਤਰ੍ਹਾਂ। ਆ ਲਓ ਜੀ, ਹੁਣ ਆਪਣੀਆਂ ਨਾ ਆਹ ਵਾਲੀਆਂ ਪੱਟੀਆਂ ਬਣਾ ਕੇ ਰੱਖੀਆਂ ਹੋਈਆਂ ਨੇ, ਤਕਰੀਬਨ ਆਪਣੀਆਂ 1 ਇੰਚ ਤੋਂ 0.75 ਇੰਚ ਦੀਆਂ ਚੌੜੀਆਂ ਨੇ। ਲੰਬੀਆਂ ਤੁਸੀਂ ਆਪਣੀ ਤੀਰੇ ਦੇ ਮੁਤਾਬਕ, ਜਾਣੀ ਜਿਹੜੀ ਸਿਲਾਈ ਹੁੰਦੀ ਹੈ ਉਹਦੇ ਮੁਤਾਬਕ 2-2.5 ਇੰਚ ਦੀਆਂ ਤੁਸੀਂ ਕਰ ਸਕਦੇ ਹੋਗੇ। ਇਹ ਆਪਾਂ ਨਾ ਜਿਹੜੀ ਆਪਣੀ ਆਹ ਵਾਲੀ ਸਿਲਾਈ ਹੁੰਦੀ ਆ ਤੀਰੇ ਵਾਲੀ, ਇਹਦੇ ਨੀਚੇ ਰੱਖਣੀਆਂ ਨੇ। ਇਹਨੂੰ ਇਸ ਤਰ੍ਹਾਂ ਜਿੱਧਰ ਨੂੰ ਆਪਣੇ ਜਿਹੜੀ ਸਾਈਡ ਇਹ ਤਰਪਾਈ 'ਚ ਐਦਾਂ ਫੋਲਡ ਹੋਣਾ, ਉਹ ਸਾਈਡ ਦੇਖੋ, ਇਹ ਪਿਛਲੇ ਪਾਸੇ ਹੋਣਾ, ਇਹਨੂੰ ਐਦਾਂ ਕਰ ਲੈਣਾ। ਐਦਾਂ ਕਰਕੇ ਆਹ ਵਾਲੀ ਪੱਟੀ ਆਪਾਂ ਇਹਦੇ ਨੀਚੇ ਰੱਖ ਲੈਣੀ ਆ। ਨੀਚੇ ਰੱਖ ਕੇ ਇਸ ਤਰ੍ਹਾਂ ਲਾ ਲੈਣੀ ਆ ਜੀ ਸਿਲਾਈ। ਇਹ ਜ਼ਰੂਰ ਧਿਆਨ ਰੱਖਣਾ ਗਾ ਵੀ ਜਿੱਦਾਂ ਆਹ ਵਾਲਾ ਕੱਪੜਾ ਐਦਾਂ ਕਈ ਵਾਰੀ ਐਦਾਂ ਇਕੱਠਾ ਹੋ ਕੇ ਨਾ ਆਪਣੇ ਵਲ ਪੈ ਜਾਂਦਾ ਬਾਂਹ 'ਚ, ਉਹ ਜ਼ਰੂਰ ਆਪਾਂ ਐਦਾਂ ਸਹੀ ਕਰਕੇ ਲਾਉਣਾ। ਆਹ ਜਿਹੜਾ ਦੇਖੋ ਕੱਪੜਾ ਨਾ ਆਪਣਾ ਬਾਂਹ ਦੀ ਫਿਟਿੰਗ ਵਾਲਾ, ਇਹਨੂੰ ਵੀ ਆਪਾਂ ਐਦਾਂ ਫੋਲਡ ਕਰਨਾ ਤੇ ਜਿਹੜਾ ਨੀਚੇ ਕਮੀਜ਼ ਦੀ ਫਿਟਿੰਗ ਵਾਲਾ ਕੱਪੜਾ ਐਕਸਟਰਾ ਮਾਰਜਨ ਵਾਲਾ, ਇਹਨੂੰ ਆਪਾਂ ਦੇਖੋ ਜੀ ਐਦਾਂ ਫੋਲਡ ਕਰ ਲੈਣਾ। ਐਦਾਂ ਫੋਲਡ ਕਰਕੇ ਐਦਾਂ ਆਪਾਂ ਸਿਲਾਈ ਲਗਾਉਣੀ। ਦੋਵੇਂ ਆਪਾਂ ਇੱਕ ਪਾਸੇ ਨਹੀਂ ਕਰਨੇ, ਨਹੀਂ ਆਹ ਵਾਲਾ ਮਤਲਬ ਕਿ ਕੱਪੜੇ ਦੀ ਆਪਣੇ ਦੀ ਤਹਿ ਮੋਟੀ ਹੋ ਜਾਂਦੀ ਆ, ਫਿਰ ਸਿਲਾਈ ਲਗਾਉਣ 'ਚ ਪ੍ਰੋਬਲਮ ਆਉਂਦੀ ਆ। ਦੇਖੋ ਜੀ, ਆਪਣਾ ਕੋਈ ਵੀ ਕੱਪੜਾ ਵਧਿਆ ਘਟਿਆ ਨਹੀਂ ਹੈਗਾ, ਨਾ ਤਾਂ ਬਾਂਹ ਦਾ ਤੇ ਨਾ ਹੀ ਲਾਈਨਿੰਗ ਦਾ ਤੇ ਨਾ ਹੀ ਆਪਣਾ ਮਤਲਬ ਕਿ ਮੋਢੇ ਵਾਲਾ ਕੱਪੜਾ। ਇਸ ਤਰ੍ਹਾਂ ਤੁਹਾਨੂੰ ਆਪਣੀ ਮਤਲਬ ਕਿ ਸਿਲਾਈ ਲਗਾਉਣ ਦੇ ਨਾਲ ਤੇ ਮੋਢੇ ਦਾ ਨਾਪ ਲੈ ਕੇ ਬਾਂਹ ਦੀ ਕਟਿੰਗ ਕਰਨ ਦੇ ਨਾਲ ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ। ਤੁਸੀਂ ਚਾਹੋ ਤਾਂ ਇਹ ਸਿਲਾਈ ਡਬਲ ਕਰ ਸਕਦੇ ਹੋਗੇ। ਆਪਾਂ ਤੁਹਾਨੂੰ ਹੁਣ ਬਾਂਹ ਸਿੱਧੀ ਕਰਕੇ ਦਿਖਾਉਣੇ ਆਂਗੇ। ਆ ਦੇਖੋ ਜੀ, ਆਪਣੀ ਆਹ ਸਿਲਾਈ ਲੱਗ ਗਈ। ਦੇਖੋ ਨਾ ਤਾਂ ਆਪਣੀ ਆਹ ਵਾਲੇ ਬਾਂਹ ਵਾਲਾ ਕੱਪੜੇ ਖਿੱਚ ਕੇ ਸਿਲਾਈ ਲੱਗੀ ਹੈਗੀ ਤੇ ਨਾ ਹੀ ਆਪਣੀ ਬਾਂਹ ਦੇ ਵਿੱਚ ਵਲ ਪਿਆ ਹੈਗਾ। ਦੇਖੋ, ਆਹ ਆਪਣੀ ਪਲੇਟ ਹੋ ਗਈ, ਆਹ ਆਪਣੀ ਬਾਂਹ ਹੋ ਗਈ, ਆਹ ਦੇਖੋ ਹੋ ਗਈ ਜੀ ਆਪਣੀ ਪਿਛਲੀ ਸਿਲਾਈ। ਇਸ ਤਰ੍ਹਾਂ ਦੇਖੋ ਸਿਲਾਈ ਲਗਾਉਣ ਦੇ ਨਾਲ ਬਿਲਕੁਲ ਵੀ ਆਪਣਾ ਬਾਂਹ ਦਾ ਕੱਪੜਾ ਵੱਧਦਾ ਘਟਦਾ ਨਹੀਂ ਹੈਗਾ। ਦੇਖੋ, ਆਹ ਸੀ ਆਪਣਾ ਬਾਂਹ ਦਾ ਜਿਹੜਾ ਸੈਂਟਰ ਆ ਨਾ, ਇਹ ਆ ਦੇਖੋ, ਆਹ ਵਾਲਾ ਆਪਣਾ ਬਾਂਹ ਦਾ ਸੈਂਟਰ ਹੈਗਾ। ਜਦੋਂ ਆਪਣਾ ਫਰੰਟ ਵਾਲਾ ਪੱਲਾ ਇੰਨਾ ਅੱਗੇ ਨੂੰ ਰਹੂਗਾ ਤਾਂ ਜਿਹੜਾ ਆਪਣਾ ਫਰੰਟ ਵਾਲਾ ਗਲਾ ਗਾ, ਇਹ ਕਦੇ ਵੀ ਪਿੱਛੇ ਨੂੰ ਨਹੀਂ ਜਾਊਗਾ। ਇਸ ਤਰ੍ਹਾਂ ਹੋ ਜਾਂਦੀ ਹੈ ਦੇਖੋ ਜੀ ਆਪਣੀ ਲੱਗਦੀ ਆ ਸਾਈਡ ਸਿਲਾਈ ਤੇ ਇਸ ਤਰ੍ਹਾਂ ਹੋ ਜਾਂਦੀ ਹੈ ਜੀ ਬਾਂਹ ਅਟੈਚ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਦੇਖੋ ਜੀ, ਆਪਾਂ ਕੱਲ ਪਾਈ ਸੀ ਵੀਡੀਓ ਇਹਦੀਆਂ ਪਲੇਟਸ ਦੀ, ਅੱਜ ਸਾਈਡ ਸਿਲਾਈ ਦੀ ਤੇ ਬਾਹਾਂ ਦੀ ਹੋ ਗਈ। ਤਕਰੀਬਨ ਸਾਰੇ ਸੂਟ ਦੀ ਲਾਈਨਿੰਗ ਵਾਲੇ ਦੀ ਸਟਿਚਿੰਗ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈਗੀ। ਜੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ ਜਾਂ ਫਿਰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।